ਜੈ ਬਾਬਾ ਜਾਨਕੀ ਦਾਸ, ਜੈ ਬਾਬਾ ਜਾਨਕੀ ਦਾਸ।
ਹਾਂਜੀ ਬੱਚਿਓ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕੀ ਹਾਲ? ਕੀ ਕਰ ਰਹੇ ਹੋ? ਪੜ੍ਹਾਈ ਕਰ ਰਹੇ ਹੋ? ਕੀ ਪੜ੍ਹ ਰਹੇ ਹੋ?
ਦੱਸੋ ਬੇਟਾ।
क्या ਬਾਤ ਹੈ! ਪੰਜਾਬੀ ਨਹੀਂ, ਇੰਗਲਿਸ਼ ਪੜ੍ਹ ਰਹੇ ਹੋ, ਹੈਂ? ਚਲੋ, ਸ਼ਾਬਾਸ਼। ਮੁਹਾਲੀ ਬੈਠੇ ਹੋ ਸਾਰੇ? ਮੁਹਾਲੀ ਰਹਿੰਦੇ?
ਹਾਂਜੀ ਸਰ।
ਕੋਈ ਨਹੀਂ, ਪੰਜ ਨੇ।
ਸਰ, ਦੇਖੋ ਪਲੀਜ਼। ਇਹ look here please, sir. Wait, one more.
ਪਿੱਛੇ ਹੋ ਜੀ ਸਾਰੇ ਭਾਜੀ, ਆਇਓ ਪਿੱਛੇ ਜੀ। ਸਰ, ਸਾਹਮਣੇ ਦੇਖਣਾ ਜੀ।
ਠੀਕ ਹੈ ਸਰ।
ਪ੍ਰੋਗਰਾਮ 'ਚ ਸ਼ਾਮਲ ਹੁੰਦੇ, ਉਹ ਵੀ ਸਤਿਕਾਰ ਸਾਡੇ ਵਿਚਕਾਰ ਪਹੁੰਚੇ ਨੇ।
ਪਹਿਲਾ ਕੰਮ ਹੈ, ਸ਼ੁਰੂਆਤ ਹੋਣ ਜਾ ਰਹੀ ਹੈ, ਨਵੀਂ ਪੰਚਾਇਤ ਆਪਣਾ ਕੰਮ ਕਰਨ ਜਾ ਰਹੀ ਹੈ, ਕਿਉਂਕਿ ਫੰਡਾਂ ਦੀ ਕੋਈ ਘਾਟ ਨਹੀਂ ਰਹਿਣੀ, ਫੰਡ ਬਹੁਤ ਆਣਗੇ। ਇਹ ਅੱਜ ਤੋਂ ਸ਼ੁਰੂਆਤ ਹੈ ਜਿਹਦੀ ਕਿ ਹੋਣ ਜਾ ਰਹੀ ਹੈ। ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ
ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ। ਇਹ ਬੜੀ ਦੇਰ ਤੋਂ ਡਿਮਾਂਡ ਸੀ ਵੀ ਫਿਰਨੀ ਸੀ ਜਿਹੜੀ ਉਹ ਬਣਨ ਵਾਲੀ ਰਹਿੰਦੀ ਸੀ ਔਰ ਅੱਜ ਬਣਨ ਜਾ ਰਹੀ ਹੈ 28 ਲੱਖ ਰੁਪਏ ਦੀ ਲਾਗਤ ਦੇ ਨਾਲ। ਇਹ 1 ਕਿਲੋਮੀਟਰ ਲੰਮੀ ਹੈ ਔਰ ਇੰਟਰਲੋਕਿੰਗ ਟਾਇਲ ਦੇ ਨਾਲ ਇਹ ਬਣਨੀ ਹੈ। ਔਰ ਮੈਨੂੰ ਇਹ ਲੱਗਦਾ ਵੀ ਇਹ ਇਦਾਂ ਦੀ ਸੋਲਿਡ ਬਣੂਗੀ ਬਈ ਆਉਣ ਵਾਲੇ 5-7 ਸਾਲ ਤਾਂ ਮੇਰਾ ਖਿਆਲ ਆ ਵੀ ਇਹ ਤੁਹਾਨੂੰ ਕੋਈ ਲੋੜ ਨਹੀਂ ਪੈਣੀ ਹੈਗੀ ਤੇ ਖਰਾਬ ਹੋਊਗੀ ਜਾਂ ਇਹਦਾ ਕੋਈ ਪੈਚ ਵਰਕ ਕਰਨਾ ਪਊਗਾ ਜਾਂ ਖੱਡਾ ਪਊਗਾ, ਕਿਉਂਕਿ ਇੰਟਰਲੋਕਿੰਗ ਜਿਹੜੀ ਹੁੰਦੀ ਆ ਉਹ ਬੜੀ ਸਟਰੋਂਗ ਹੁੰਦੀ ਆ। ਔਰ ਅਸੀਂ ਬਕਾਇਦਾ ਤੌਰ ਤੇ ਉਹ ਕੰਮ ਕਰ ਰਹੇ ਹਾਂ ਜਿਹਦੀ ਬਕਾਇਦਾ ਤੌਰ ਤੇ ਲੰਬੀ ਉਮਰ ਹੋਵੇ ਔਰ ਜ਼ਿਆਦਾ ਦੇਰ ਚੱਲੇ। ਔਰ ਤੁਹਾਨੂੰ ਪਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹ ਇਮਾਨਦਾਰੀ ਦੇ ਵਿੱਚ ਯਕੀਨ ਰੱਖਦੀ ਆ, ਇਮਾਨਦਾਰੀ ਨਾਲ ਕੰਮ ਹੋਣਗੇ। ਇੱਥੇ ਸਾਡੇ ਖੜੇ ਨੇ ਜੇਈ ਸਾਹਿਬ, ਇਹਨਾਂ ਨੂੰ ਵੀ ਪਤਾ ਇਸ ਗੱਲ ਦਾ, ਔਰ ਮਿਹਨਤੀ ਵੀ ਬਹੁਤ ਨੇ ਇਹ। ਇਹ ਨਹੀਂ ਵੀ ਇੱਥੇ ਖੜੇ ਨੇ, ਮੈਂ ਇਸ ਕਰਕੇ ਕਹਿ ਰਿਹਾ, ਬੜੇ ਮਿਹਨਤੀ ਨੇ ਇਹ। ਇਹਨਾਂ ਨੇ ਬੜਾ 70-72 ਪਿੰਡਾਂ ਦੀ ਇਹਨਾਂ ਦੇ ਕੋਲ ਜ਼ਿੰਮੇਵਾਰੀ ਵੀ ਆ, ਬੜੀ ਤਨਦੇਹੀ ਦੇ ਨਾਲ ਇਹ ਆਪਣਾ ਜਿਹੜੀ ਜ਼ਿੰਮੇਵਾਰੀ ਹੈ ਨਿਭਾ ਰਹੇ ਨੇ। ਔਰ ਇਹਨਾਂ ਨੂੰ ਵੀ ਪਤਾ ਤੇ ਤੁਸੀਂ ਵੀ ਸਮਝ ਲਓ ਵੀ ਕੋਈ ਵੀ ਕਿਸੇ ਕਿਸਮ ਦੀ ਬੇਈਮਾਨੀ, ਠੱਗੀ, ਇਹਦੇ ਵਿੱਚੋਂ ਕੋਈ ਕਮਿਸ਼ਨ, ਦੂਜਾ ਤੀਜਾ, ਇਹ ਕਿਸੇ ਨੇ ਨਹੀਂ ਲੈਣਾ ਹੈਗਾ। ਸਾਰੇ ਦਾ ਸਾਰਾ ਪੈਸਾ ਜਿੰਨਾ ਆਇਆ, ਜਿੰਨਾ ਲੱਗਣਾ ਚਾਹੀਦਾ, ਉਨਾ ਹੀ ਲੱਗੂਗਾ ਤੇ ਜਿਹੜੀਆਂ ਸਪੈਸੀਫਿਕੇਸ਼ਨਾਂ ਦੇ ਨਾਲ ਸੜਕ ਬਣਨੀ ਚਾਹੀਦੀ ਹੈ, ਉਸ ਸਪੈਸੀਫਿਕੇਸ਼ਨਾਂ ਦੇ ਨਾਲ ਸੜਕ ਬਣੂਗੀ ਇਹ। ਔਰ ਹੋਰ ਵੀ ਜੋ ਵੀ ਕੰਮ ਹੋਊਗਾ, ਫੰਡ ਦੀ ਘਾਟ ਵੀ ਨਹੀਂ ਆਉਣ ਦਿੱਤੀ ਜਾਊਗੀ। ਜਿਹੜੀਆਂ ਵੀ ਆਲੇ ਦੁਆਲੇ ਦੀਆਂ ਸੜਕਾਂ ਨੇ 10-15 ਪਿੰਡਾਂ ਦੀਆਂ, ਉਹਨਾਂ ਦੇ ਵੀ ਸਾਰੇ ਐਸਟੀਮੇਟ ਬਣ ਕੇ ਚਲੇ ਗਏ ਨੇ ਤੇ ਆਉਣ ਵਾਲੀ ਜਨਵਰੀ ਫਰਵਰੀ ਦੇ ਵਿੱਚ ਸਾਰੇ ਇਲਾਕੇ ਦੀਆਂ ਜਿਹੜੀਆਂ ਸੜਕਾਂ ਨੇ ਉਹ ਵੀ ਬਣਨੀਆਂ ਸ਼ੁਰੂ ਹੋ ਜਾਣਗੀਆਂ। ਤਾਂ ਮੈਂ ਸਰਪੰਚ ਸਾਹਿਬ ਨੂੰ ਜਿੱਥੇ ਵਧਾਈ ਦਿੰਦਾ ਤੇ ਪੰਚਾਇਤ, ਨਵੀਂ ਚੁਣੀ ਪੰਚਾਇਤ ਨੂੰ, ਉੱਥੇ ਉਹਨਾਂ ਨੂੰ ਮੈਂ ਯਕੀਨ ਵੀ ਦਵਾਉਂਦਾ ਬਈ ਤੁਹਾਨੂੰ ਕਿਸੇ ਵੀ ਕਿਸਮ ਦੀ ਫੰਡਾਂ ਦੀ ਘਾਟ ਨਹੀਂ ਆਉਣ ਦਿੱਤੀ ਜਾਊਗੀ, ਵਿਕਾਸ ਕਾਰਜ ਪੂਰੇ ਹੋਣਗੇ। ਔਰ ਨਾਲ ਹੀ ਕੋਈ ਵੀ ਕਿਸੇ ਕਿਸਮ ਦਾ ਕੰਮ ਆ ਜਿਹੜਾ ਪਿੰਡਾਂ ਦਾ ਹੋਣ ਵਾਲਾ ਹੋਊਗਾ, ਵਿਕਾਸ ਦਾ ਹੋਵੇ, ਭਾਵੇਂ ਕੋਈ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਦਾ ਹੋਵੇ, ਸਾਰੇ ਕੰਮ ਨੇ ਜਿਹੜੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਰਾਂਗੇ। ਔਰ ਤੁਹਾਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਹਾਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਆ, ਇਹਨੂੰ ਤੁਸੀਂ ਤਨਦੇਹੀ ਨਾਲ ਨਿਭਾਓ। ਅੱਜ ਜਿਹੜੀ ਸੜਕ ਬਣਨ ਜਾ ਰਹੀ ਆ, ਉਹਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। 2-2.5 ਮਹੀਨੇ ਦੇ ਵਿੱਚ ਬਣਾ ਕੇ ਇਹ ਸੜਕ ਤੁਹਾਨੂੰ ਸਮਰਪਿਤ ਕਰ ਦਿੱਤੀ ਜਾਊਗੀ ਤੇ ਤੁਸੀਂ ਮੌਜਾਂ ਮਾਣੋ, ਸਾਰੇ ਖੁਸ਼ੀਆਂ ਮਾਣੋ, ਮੇਰੀ ਇਹੀ ਅਰਦਾਸ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਲੋਕਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਲੋਕਾਂ ਦੀਆਂ ਮੁਸ਼ਕਲਾਂ ਨੇ, ਲੋਕਾਂ ਨੂੰ ਜੋ ਵਿਕਾਸ ਚਾਹੀਦਾ ਹੈ, ਉਹ ਅਸੀਂ ਦਈਏ, ਦੇਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਔਰ ਅਸੀਂ ਦਿੱਤਾ ਵੀ ਹੈ। ਜਿੰਨੇ ਵੀ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ, ਸਿਰਫ ਇੱਕ ਵਾਅਦੇ ਨੂੰ ਛੱਡ ਕੇ, ਜਿਹੜਾ ਕਿ ਬੀਬੀਆਂ ਨੂੰ 1000 ਰੁਪਇਆ ਦੇਣ ਵਾਲਾ, ਜਿਹੜਾ ਕਿ ਬਹੁਤ ਜਲਦੀ ਸ਼ੁਰੂ ਹੋ ਜਾਣਾ ਹੈ, ਸਾਰੇ ਵਾਅਦੇ ਨੇ ਜਿਹੜੇ ਉਹ ਅਸੀਂ ਪੂਰੇ ਕਰਤੇ ਨੇ। ਭਾਵੇਂ ਉਹ ਬੱਚਿਆਂ ਨੂੰ ਰੁਜ਼ਗਾਰ ਦੇਣ ਦਾ ਕੰਮ ਆ ਜਿਹੜਾ ਹਰ ਸਾਲ ਤੇ ਹਰ ਮਹੀਨੇ ਹੁੰਦਾ ਤੇ ਲਗਾਤਾਰ ਜਿਹੜੇ ਅਪੁਆਇੰਟਮੈਂਟ ਲੈਟਰ ਜਾਰੀ ਹੋ ਰਹੇ ਨੇ ਤੇ 50,000 ਦੇ ਕਰੀਬ ਇਹਨਾਂ 2.5 ਸਾਲਾਂ ਦੇ ਵਿੱਚ ਜਿਹੜਾ ਨੌਕਰੀਆਂ ਦਿੱਤੀਆਂ ਗਈਆਂ ਨੇ ਤੇ 600 ਯੂਨਿਟ ਬਿਜਲੀ ਜਿਹੜਾ ਮਾਫ ਕਰਨ ਵਾਲਾ, ਜਿੱਦਣ ਸਰਕਾਰ ਬਣੀ ਉਸੇ ਦਿਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਤੇ ਆਪਾਂ ਸਾਰੇ ਬਿਜਲੀ ਦੀ ਜਿਹੜੀ ਫ੍ਰੀ ਬਿਜਲੀ ਦਾ ਆਨੰਦ ਆ ਜਿਹੜਾ ਮਾਣ ਰਹੇ ਹਾਂ ਤੇ 80%, 85% ਪੰਜਾਬ ਦੇ ਪਰਿਵਾਰ ਨੇ ਜਿਹੜੇ ਇਹ ਜਿਹੜੀ ਸਹੂਲਤ ਦਾ ਆਨੰਦ ਲੈ ਰਹੇ ਨੇ। ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਵਾਅਦੇ ਕੀਤੇ ਸੀ, ਉਹ ਸਾਰੇ ਇੱਕ ਇੱਕ ਕਰਕੇ ਪੂਰੇ ਕੀਤੇ ਤੇ ਹੋਣਗੇ ਵੀ। ਨਸ਼ਿਆਂ ਦੀ ਗੱਲ ਕਰਦੇ ਸੀ ਚੰਨਾ ਜੀ, ਉਹਦੇ ਤੇ ਵੀ ਬਹੁਤ ਤਰੀਕੇ ਨਾਲ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਆਪਾਂ ਇੱਥੇ ਸਾਰੇ ਹੀ ਸੱਜਣ ਪੁਰਸ਼ ਬੈਠੇ ਹਾਂ, ਇਕੱਲੀ ਸਰਕਾਰ ਜੇ ਚਾਹੇ ਇਹ ਕੰਮ ਨਹੀਂ ਕਰ ਸਕਦੀ। ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਆ। ਇੱਕ ਤਾਂ ਇਹ ਜ਼ਰੂਰੀ ਆ ਲੋਕਾਂ ਦਾ ਸਹਿਯੋਗ ਵੀ ਉਹ ਸਾਨੂੰ ਦੱਸਣ ਵੀ ਕਿੱਥੇ ਤੇ ਕੌਣ ਕੀ ਕਰ ਰਿਹਾ ਹੈ, ਨਾ ਗੁਪਤ ਰੱਖਿਆ ਜਾਊਗਾ। ਔਰ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੀ ਐਜ ਏ ਪੇਰੈਂਟਸ ਡਿਊਟੀ ਬਣਦੀ ਹੈ ਵੀ ਅਸੀਂ ਆਪਣੇ ਬੱਚਿਆਂ ਦਾ ਧਿਆਨ ਰੱਖੀਏ, ਉਹਨਾਂ ਦੀ ਸੁਸਾਇਟੀ ਦਾ ਧਿਆਨ ਰੱਖੀਏ, ਉਹਨਾਂ ਨੂੰ ਦੇਖੀਏ ਵੀ ਉਹ ਕਿੱਥੇ ਜਾਂਦੇ ਨੇ, ਕਿੱਥੇ ਬੈਠਦੇ ਨੇ, ਕਿਹਦੇ ਕੋਲ ਖੜਦੇ ਨੇ। ਔਰ ਨਾਲ
ਪਹਿਲਾਂ ਤਾਂ ਮੈਂ ਆਪਣੇ ਨਗਰ ਦੇ ਸਾਰੇ ਜਿੰਨੇ ਵੀ ਪਤਵੰਤੇ ਸੱਜਣ, ਬੀਬੀਆਂ, ਭੈਣਾਂ ਮੇਰੀਆਂ ਇਸ ਸਾਡੇ ਛੋਟੇ ਸੱਦੇ ਤੇ ਪਹੁੰਚੇ ਹੈ, ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ। ਤੇ ਵੈਸੇ ਵੀ ਤੁਸੀਂ ਤਾਂ ਬਹੁਤ ਸਾਡਾ ਸਾਥ ਦਿੱਤਾ ਹੈ। ਮਤਲਬ ਇਲੈਕਸ਼ਨ ਪਹਿਲਾਂ ਐਮਪੀ ਇਲੈਕਸ਼ਨ ਹੋਇਆ, ਐਮਐਲਏ ਸਾਹਿਬ ਦਾ ਇਲੈਕਸ਼ਨ ਸੀਗਾ, ਤੁਸੀਂ ਸਾਰਿਆਂ ਨੇ ਡਟ ਕੇ ਸਾਡਾ ਸਾਥ ਦਿੱਤਾ। ਹੁਣ ਪੰਚਾਇਤ ਦੇ ਇਲੈਕਸ਼ਨ 'ਚ ਬਹੁਤ ਤੁਸੀਂ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਮੈਂ ਐਮਐਲਏ ਸਾਹਿਬ ਨੂੰ ਪਹਿਲਾਂ ਤਾਂ ਜੀ ਆਇਆਂ ਆਖਦਾ ਕਿ ਉਹ ਸਾਡੇ ਨਗਰ 'ਚ ਆਏ। ਬਾਕੀ ਕੰਮ ਜਿਹੜੇ ਹੈਗੇ ਆ, ਉਹ ਐਮਐਲਏ ਸਾਹਿਬ ਨੂੰ ਅਸੀਂ ਹੁਣ ਸਰਪੰਚ ਬਣਨ ਤੋਂ ਤਾਂ ਹਲੇ ਕੋਈ ਦੱਸਿਆ ਨਹੀਂ, ਪਰ ਉਹ ਤੋਂ ਪਹਿਲਾਂ ਜਿੰਨੇ ਕੰਮ ਅਸੀਂ ਦੱਸੇ ਆ, ਉਹਨਾਂ ਨੇ ਸਾਨੂੰ ਕਦੇ ਨਿਰਾਸ਼ ਨਹੀਂ ਹੋਣ ਦਿਆ। ਸਾਰੇ ਸਾਡੇ ਕੰਮ ਜਿੰਨੇ ਵੀ ਅਸੀਂ ਦੱਸੇ ਆ, ਦੱਸੇ ਤਾਂ ਅਸੀਂ ਪਿੰਡ ਵਾਸਤੇ ਜਿੰਨੇ ਕੰਮ ਹੈ, ਕੋਈ ਕੰਮ ਦੀ ਸਾਡੇ ਪਿੰਡ ਪਾਣੀ ਖੜਦਾ ਸੀਗਾ ਬਰਸਾਤ ਦਾ, ਉਹਦਾ ਇਹਨਾਂ ਨੇ ਮਸਲਾ ਹੱਲ ਕਰਵਾਇਆ। ਇਸ ਵਾਰ ਕੋਈ ਪਾਣੀ ਦੀ ਪ੍ਰੋਬਲਮ ਨਹੀਂ ਆਈ, ਪਾਣੀ ਪਿੰਡ 'ਚ ਕੋਈ ਨਹੀਂ ਰੁਕਿਆ ਬਰਸਾਤ ਦਾ। ਫਿਰ ਆਪਣੇ ਟਿਊਬਵੈੱਲ ਦਾ ਸੀਗਾ ਮਸਲਾ, ਉਹੀ ਟਿਊਬਵੈੱਲ ਹੈ, ਦੇਖੋ ਉਹੀ ਬੋਰ ਹੈ ਜਿਹੜਾ ਹੁਣ ਪਿਛਲੇ 4-5 ਮਹੀਨਿਆਂ ਤੋਂ ਲਗਾਤਾਰ ਪਾਣੀ ਸਭ ਨੂੰ ਮਤਲਬ ਬਿਨਾਂ ਉਹ ਤੋਂ ਕਿਸੇ ਪ੍ਰੋਬਲਮ ਤੋਂ ਜਾ ਰਿਹਾ, ਜਦ ਕਿ ਮੇਰਾ ਖਿਆਲ ਮਹੀਨੇ 'ਚ ਨੂੰ 15 ਵਾਰੀ ਲੋਕ ਟੈਂਕਰ ਮੰਗਾਉਂਦੇ ਸੀ। ਪਰ ਆਪਾਂ ਐਮਐਲਏ ਸਾਹਿਬ ਨੂੰ ਰਿਕੁਐਸਟ ਕਰੀ ਕਿ ਸਾਨੂੰ ਇਹ ਵਾਲੀ ਇੱਦਾਂ ਪ੍ਰੋਬਲਮ ਹੈਗੀ ਆ, ਇਹਨਾਂ ਨੇ ਆਪਾਂ ਨਵੀਂ ਮੋਟਰ ਵਾਸਤੇ ਮਹਿਕਮੇ ਨੂੰ ਬੋਲਿਆ, ਨਵੀਂ ਮੋਟਰ ਪਵਾਈ ਹੈ, ਉਹੀ ਬੋਰ ਹੈ, ਉਸੇ ਤੋਂ ਆਪਣੇ ਸਾਰੇ ਨਗਰ ਨੂੰ ਹੁਣ ਪਾਣੀ ਆ ਰਿਹਾ, ਕੋਈ ਪ੍ਰੋਬਲਮ ਨਹੀਂ ਕਿਸੇ ਨੂੰ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਅਸੀਂ ਜਿਹੜੀ ਇਹ ਰੋਡ ਦੀ ਸੀਗੀ, ਪਿਛਲੇ ਕਈ ਸਾਲਾਂ ਟੁੱਟਿਆ ਸੀ ਔਰ PWD ਨੇ ਤਾਂ ਇਹਦਾ ਜਵਾਬ ਹੀ ਦੇ ਦਿੱਤਾ ਤਾ ਵੀ ਸਾਡੇ ਕੋਲ ਫੰਡ ਹੈ ਨਹੀਂ, ਅਸੀਂ ਨਹੀਂ ਬਣਾ ਸਕਦੇ। ਫਿਰ ਅਸੀਂ MLA ਸਾਹਿਬ ਨੂੰ ਦੁਬਾਰਾ ਰਿਕੁਐਸਟ ਕਰੀ ਵੀ ਉਹ ਤਾਂ ਜੀ ਇਹ ਕਹਿੰਦੇ ਵੀ ਸਾਡੇ ਕੋਲ ਫੰਡ ਹੈ ਨਹੀਂ, ਨਹੀਂ ਬਣਾ ਸਕਦੇ। MLA ਸਾਹਿਬ ਕਹਿੰਦੇ ਤੁਸੀਂ ਸਾਨੂੰ ਕਹਿ ਤਿਆ, ਇਹ ਬਣ ਗਈ ਰੋਡ ਬਸ। ਔਰ ਇਹਨਾਂ ਨੇ ਆਪਣੇ ਕੋਲੋਂ ਕੀਤਾ ਜਾਂ ਜੋ ਵੀ ਇਹਨਾਂ ਨੇ ਕਰਵਾਇਆ, ਉਹ ਰੋਡ ਦਾ ਜਿਹੜਾ ਕੰਮ ਹੈ ਜੀ ਹੋ ਗਿਆ। 28 ਲੱਖ ਰੁਪਏ ਦੀ ਲਾਗਤ ਨਾਲ ਇਹ ਰੋਡ ਬਣਨ ਜਾ ਰਿਹਾ ਹੈ। ਇਹਦੇ ਲਈ ਸਾਰੇ ਨਗਰ ਨੂੰ ਵਧਾਈਆਂ। ਤੇ ਮੇਰਾ ਖਿਆਲ ਹੈ ਹੋਰ ਵੀ ਜਿਹੜੇ ਸਾਡੇ ਪਿੰਡ ਦੇ ਜਿੰਨੇ ਵੀ ਕੰਮ ਹੈ, ਬਾਕੀ ਹੋਰ ਫਿਰਨੀ ਹੈ, ਉਹ ਵੀ ਆਪਾਂ ਜਲਦੀ ਉਹਨੂੰ ਵੀ ਪੱਕੀ ਕਰਵਾਵਾਂਗੇ ਸਾਰੀ ਨੂੰ। ਤੇ ਹੋਰ ਜਿੰਨੀਆਂ ਵੀ ਸਮੱਸਿਆਵਾਂ ਹੈਗੀਆਂ ਸਾਰੀਆਂ ਦਾ ਆਪਾਂ MLA ਸਾਹਿਬ ਨੂੰ ਕਹਿ ਕੇ ਹੱਲ ਕਰਵਾਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਕਿਹੜੇ ਕੰਮ ਨੇ ਜਿਹੜੇ ਮੁਹਾਲੀ ਸ਼ੁਰੂ ਕੀਤੇ ਗਏ?
ਦੇਖੋ, ਕੋਈ ਗਿਣਤੀ ਨਹੀਂ ਹੈਗੀ, ਬਹੁਤ ਸਾਰੇ ਕੰਮ ਨੇ ਜਿਹੜੇ ਮੁਹਾਲੀ 'ਚ ਹੋ ਰਹੇ ਨੇ। ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਆਪਣੀ ਸਰਕਾਰ ਹੈ। ਜੀ। ਔਰ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੀ ਆ। ਹਰ ਇੱਕ ਬੰਦਾ, ਮੁੱਖ ਮੰਤਰੀ ਸਾਹਿਬਾਨ ਤੋਂ ਲੈ ਕੇ ਕੈਬਨਿਟ ਮਿਨਿਸਟਰ, MLA, party ਦਾ ਇੱਕ ਇੱਕ ਵਰਕਰ ਆ ਜਿਹੜਾ, ਉਹ ਆਮ ਲੋਕਾਂ ਦੇ ਵਿੱਚ ਜਾ ਰਿਹਾ, ਲੋਕਾਂ ਦੇ ਦੁੱਖ ਤਕਲੀਫਾਂ ਸੁਣ ਰਿਹਾ ਤੇ ਦੂਰ ਕਰ ਰਿਹਾ। ਔਰ ਜਿੱਥੇ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ, ਉੱਥੇ ਡਿਵੈਲਪਮੈਂਟ ਦੇ ਕੰਮ ਕਰਾਏ ਜਾ ਰਹੇ ਨੇ। ਜਿੱਥੇ ਲੋਕਾਂ ਦੇ ਨਿੱਜੀ ਕੰਮ ਹੋਣ ਵਾਲੇ ਨੇ, ਉਹ ਨਿੱਜੀ ਕੰਮ ਵੀ ਜਿਹੜੇ ਉਹ ਕਰਾਏ ਜਾ ਰਹੇ ਨੇ। ਔਰ ਮੈਂ ਇਹ ਸਮਝਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਨਾਲ ਕੀਤੇ ਵਾਅਦਿਆਂ ਦੇ ਉੱਤੇ ਤੇ ਦਾਅਵਿਆਂ ਦੇ ਨਾਲ, ਜਿਹੜੇ ਦਾਅਵੇ ਕੀਤੇ ਸੀ, ਉਹਨਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਲੋਕ ਪੰਜਾਬ ਦੇ ਖੁਸ਼ ਨੇ ਵੀ ਜਿਹੜੀ ਸਾਡੀ ਸਰਕਾਰ ਬਣੀ ਆ, ਜਿੱਦਾਂ ਅਸੀਂ ਸਰਕਾਰ ਬਣਾਈ ਸੀ, ਜਿਹੜੇ ਸੁਪਨੇ ਲੈ ਕੇ, ਉਹ ਹੌਲੀ ਹੌਲੀ ਸਾਡੇ ਪੂਰੇ ਹੋ ਰਹੇ।
ਹਜੇ ਹੁਣੇ ਸਹੁੰ ਚੁਕਾਈ ਗਈ।
ਪੰਚਾਇਤ ਮੈਂਬਰ ਜਿਹੜੇ ਮੈਂ ਹਰ ਜਗ੍ਹਾ ਕਹਿੰਦਾ ਵੀ ਨਵੇਂ ਬਣੇ ਨੇ ਜੀ, ਨਵਾਂ ਨਵਾਂ ਉਤਸ਼ਾਹ ਹੈ। ਔਰ ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਪੰਚਾਇਤ ਮੈਂਬਰ ਬਣੇ ਨੇ ਜਾਂ ਸਰਪੰਚ ਬਣੇ ਨੇ, ਉਹ ਨੌਜਵਾਨ ਬਣੇ ਨੇ ਜੀ। ਤੇ ਉਹਨਾਂ ਦੇ ਮਨ ਦੇ ਵਿੱਚ ਸ਼ੌਕ ਆ। ਮੈਨੂੰ ਹੁਣੇ ਹੁਣੇ ਹੀ ਸਰਪੰਚ ਸਾਹਿਬ ਦੱਸ ਰਹੇ ਸੀ ਬਈ ਅਸੀਂ ਇੱਕ ਗੇਟ ਬਣਾਇਆ ਜੀ। ਆਪਣੇ ਸਾਰਿਆਂ ਨੇ ਇਕੱਠੇ ਕਰਕੇ ਪੈਸੇ ਗੇਟ ਬਣਾ ਲਿਆ ਤੇ ਸਿਰਫ ਉਹਦਾ ਮਤਲਬ ਸਟਰਕਚਰ ਖੜਾ ਹੋ ਗਿਆ, ਗੇਟ ਲੱਗਣ ਵਾਲਾ ਰਹਿੰਦਾ ਹੈ। ਇਹ ਮੈਂ ਸਮਝਦਾ ਵੀ ਇੱਕ ਆਪਣੇ ਆਪ ਦੇ ਵਿੱਚ ਇੱਕ ਉਦਾਹਰਨ ਆ ਵੀ ਜਿਹੜੇ ਨੌਜਵਾਨ ਨੇ ਜਦੋਂ ਅੱਗੇ ਆਉਂਦੇ ਨੇ ਤਾਂ ਉਹ ਬੜੇ ਉਤਸ਼ਾਹ ਨਾਲ ਕੰਮ ਕਰਦੇ ਨੇ, ਪੈਸੇ ਦੀ ਵੀ ਘਾਟ ਨਹੀਂ ਆਉਣ ਦਿੰਦੇ। ਹੁਣ ਦੇਖੋ, ਇਹਨਾਂ ਨੇ ਆਪੇ ਪੈਸੇ ਇਕੱਠੇ ਕਰਕੇ ਆਪਣਾ ਕੰਮ ਕਰ ਲਿਆ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜਾ ਵਾਗਡੋਰ ਹੈ, ਇਹ ਨੌਜਵਾਨਾਂ ਦੇ ਹੱਥਾਂ ਵਿੱਚ ਹੈ ਪੰਜਾਬ ਦੀ, ਔਰ ਇਹ ਜਿਹੜਾ ਪੰਜਾਬ ਆ ਹੁਣ ਤਰੱਕੀ ਕਰਨ ਤੇ ਪੰਜਾਬ ਨੂੰ ਕੋਈ ਰੋਕ ਨਹੀਂ। ਉਹ ਲੋਕਾਂ ਨੇ ਆਪਣੇ ਸਾਰੇ ਨੁਮਾਇੰਦੇ ਚੁਣ ਲਏ ਔਰ ਲੋਕ ਬੜੇ ਸਮਝਦਾਰ ਸੀ, ਉਹਨਾਂ ਨੇ ਸਮਝਦਾਰ ਨੁਮਾਇੰਦੇ ਚੁਣੇ ਨੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਰਬਸੰਮਤੀ ਹੋ ਜਾਣੀ, ਮੈਂ ਸਮਝਦਾ ਵੀ ਕਿ ਇਹ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਸਰਕਾਰ ਦੀ ਬੜੀ ਵੱਡੀ ਪ੍ਰਾਪਤੀ ਹੈ ਵੀ ਲੋਕਾਂ ਦੇ ਵਿੱਚੋਂ ਧੜੇਬਾਜ਼ੀ ਹੈ ਜਿਹੜੀ, ਉਹ ਖਤਮ ਕਰਕੇ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਵੋਟਾਂ ਕਰਾਈਆਂ ਤੇ ਲੋਕਾਂ ਨੇ ਆਪਣੇ ਨੁਮਾਇੰਦੇ ਚੁਣੇ ਔਰ ਚੁਣੇ ਹੋਏ ਨੁਮਾਇੰਦੇ ਹੁਣ ਪੂਰੇ ਸ਼ੌਕ ਨਾਲ ਜਿਹੜਾ ਉਹ ਕੰਮ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਮਾਣ ਆ ਵੀ ਲੋਕਾਂ ਨੇ ਸਾਨੂੰ ਬਹੁਤ ਹੀ ਇੱਜ਼ਤ ਤੇ ਮਾਣ ਸਤਿਕਾਰ ਦੇ ਕੇ ਅੱਗੇ ਲਿਆਂਦਾ ਹੈ। ਤੋ ਸਰਕਾਰ ਵੀ ਉਹਨਾਂ ਦੇ ਵਿੱਚ ਬੜਾ ਉਤਸ਼ਾਹ ਹੈ ਔਰ ਸਰਕਾਰ ਵੀ ਇਸ ਤੋਂ ਉਤਸ਼ਾਹਤ ਹੋ ਕੇ ਲਗਾਤਾਰ ਜਿਹੜੇ ਕੰਮ ਨੇ ਕਰ ਰਹੀ ਹੈ। ਕੱਲ੍ਹ ਵੀ ਅਸੀਂ ਇੱਕ ਸੜਕ ਦਾ ਉਦਘਾਟਨ ਕੀਤਾ, ਅੱਜ ਫੇਰ ਸੜਕ ਦਾ ਉਦਘਾਟਨ ਕੀਤਾ। ਇਹ ਲਗਾਤਾਰ ਜਿਹੜਾ ਡਿਵੈਲਪਮੈਂਟ ਦਾ ਕੰਮ ਆ, ਇਹ ਹੁਣ ਜਾਰੀ ਰਹੂਗਾ, ਕਿਉਂਕਿ ਪੰਚਾਂ ਸਰਪੰਚਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਸਰਕਾਰ ਵੀ ਕੰਮ ਕਰਨਾ ਚਾਹੁੰਦੀ ਹੈ।
ਦੇਖੋ, ਆਮ ਤੌਰ ਤੇ ਤਾਂ ਦੇਖੋ ਪਿੰਡਾਂ ਦੇ ਵਿੱਚ ਕੰਮ ਨੇ ਜਿਹੜੇ ਨਾ ਜੀ, ਗਲੀਆਂ ਨਾਲੀਆਂ ਸੜਕਾਂ ਦੇ ਹੁੰਦੇ ਨੇ, ਟੁੱਟਦੀਆਂ ਰਹਿੰਦੀਆਂ ਨੇ, ਬਣਦੀਆਂ ਰਹਿੰਦੀਆਂ ਨੇ, ਲੇਕਿਨ ਜਿਹੜੀਆਂ ਪਿੰਡਾਂ ਨੂੰ ਜੋੜਨ ਵਾਲੀਆਂ ਲਿੰਕ ਸੜਕਾਂ ਨੇ, ਉਹਨਾਂ ਦੇ ਕੰਮ ਵੱਡੇ ਪੱਧਰ ਤੇ ਹੋਣ ਵਾਲੇ ਨੇ। ਔਰ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ ਵੀ ਜਨਵਰੀ ਦੇ ਵਿੱਚ ਇਹ ਕੰਮ ਸ਼ੁਰੂ ਹੋ ਜਾਣੇ ਨੇ। ਕੋਈ ਵੀ ਪਿੰਡ ਦੀ ਜਿਹੜੀ ਸੜਕ ਆ, ਲਿੰਕ ਸੜਕ ਆ, ਉਹਦੇ ਵਿੱਚ ਤੁਹਾਨੂੰ ਖੱਡਾ ਨਜ਼ਰ ਨਹੀਂ ਆਊਗਾ ਔਰ ਸਿੱਕੇਬੰਦ ਤੇ ਪਾਏਦਾਰ ਬਣੂਗੀ ਪੂਰੀ ਸਪੈਸੀਫਿਕੇਸ਼ਨ ਦੇ ਮੁਤਾਬਕ। ਇਹ ਨਹੀਂ ਵੀ ਸੜਕ ਬਣੀ ਤੇ ਦੂਜੇ ਦਿਨ ਟੁੱਟ ਗਈ, ਐਦਾਂ ਦਾ ਕੁਝ ਨਹੀਂ ਹੋਊਗਾ, ਕਿਉਂਕਿ ਸਾਡੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ 'ਚ ਜਿਹੜੇ MLA minister ਨੇ, ਸਾਰੇ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਔਰ ਅਧਿਕਾਰੀ ਵੀ ਸਾਰੇ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਤੇ ਜਿੰਨਾ ਸਮਾਨ ਲੱਗਣਾ ਚਾਹੀਦਾ ਉਨਾ ਹੀ ਲੱਗੂਗਾ। ਤੇ ਇਸ ਕਰਕੇ ਜਦੋਂ ਸਾਰਾ ਸਮਾਨ ਲੱਗੂਗਾ ਤੇ ਪਾਏਦਾਰ ਸੜਕ ਬਣੂਗੀ ਤੇ ਟੁੱਟਣ ਦੀ ਵੀ ਕੋਈ ਸੰਭਾਵਨਾ ਨਹੀਂ। ਨਹੀਂ, ਮੈਂ ਦੇਖੋ, ਅਸੀਂ ਲਗਾਤਾਰ ਜਿੱਦਣ ਦੀ ਸਰਕਾਰ ਬਣੀ, ਬੱਚਿਆਂ ਨੂੰ ਖੇਡਾਂ 'ਚ ਪਾਇਆ ਜਾ ਰਿਹਾ, ਟੂਰਨਾਮੈਂਟ ਕਰਾਏ ਜਾ ਰਹੇ ਨੇ, ਲਗਾਤਾਰ ਟੂਰਨਾਮੈਂਟ ਹੋ ਰਹੇ ਨੇ, ਖੇਡਾਂ ਬਦਲ ਪੰਜਾਬ ਦੀਆਂ ਹੋ ਰਹੀਆਂ ਨੇ। ਫਿਰ ਬਲਾਕ ਪੱਧਰ ਦੇ ਉੱਤੇ ਸਕੂਲਾਂ ਵਿੱਚ ਟੂਰਨਾਮੈਂਟ ਹੁੰਦੇ ਹੀ ਹੁੰਦੇ ਨੇ ਪਹਿਲਾਂ, ਉਹਨਾਂ ਨੂੰ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਬੱਚਿਆਂ ਨੂੰ ਖੇਡਾਂ ਵੱਲ ਵੀ ਲਿਆ ਰਿਹਾ ਹੈ, ਜੌਬਸ ਵੀ ਦਿੱਤੀਆਂ ਜਾ ਰਹੀਆਂ ਨੇ। 50,000 ਦੇ ਉੱਤੇ ਜੌਬ ਹੁਣ ਤੱਕ ਦਿੱਤੀ ਜਾ ਚੁੱਕੀ ਹੈ 2-2.5 ਸਾਲ ਦੇ ਵਿੱਚ ਤੇ ਲਗਾਤਾਰ ਜਾਰੀ ਵੀ ਨੇ। ਹੋਰ ਵੀ ਬੜੇ ਨੌਜਵਾਨਾਂ ਵਾਸਤੇ ਕੰਮ ਕੀਤੇ ਨੇ ਤੇ ਮੈਂ ਪੇਰੈਂਟਸ ਨੂੰ ਵੀ ਬੇਨਤੀ ਕੀਤੀ ਹੈ ਵੀ ਬੱਚਿਆਂ ਦੀ ਸਾਂਭ ਸੰਭਾਲ ਆ ਜਿਹੜੀ ਉਹ ਸ਼ੁਰੂ ਤੋਂ ਕਰੋ। ਬੱਚਾ ਕਿਸ ਸੁਸਾਇਟੀ 'ਚ ਬੈਠਦਾ, ਕਿੱਥੇ ਜਾਂਦਾ, ਕਿੱਥੇ ਆਉਂਦਾ, ਉਹਨੂੰ ਦੇਖੋ, ਵਿਚਾਰੋ ਤੇ ਡਿਸਕਸ ਕਰੋ, ਬੱਚੇ ਨੂੰ ਸਮਝਾਓ, ਬੱਚਿਆਂ ਨੂੰ ਨਾਲ ਦੋਸਤ ਬਣ ਕੇ ਰਹੋ ਤਾਂ ਕਿ ਬੱਚੇ ਕਿਸੇ ਗਲਤ ਪਾਸੇ ਜਾਣ ਹੀ ਨਾ। ਜਦੋਂ ਗਲਤ ਪਾਸੇ ਜਾਣਗੇ ਹੀ ਨਹੀਂ ਤੇ ਸਾਨੂੰ ਵਾਪਸ ਲੈ ਕੇ ਆਉਣ ਦੀ ਵੀ ਜ਼ਰੂਰਤ ਨਹੀਂ ਪਊਗੀ ਤੇ ਨਸ਼ਾ ਜਿਹੜਾ ਉਹ ਆਪਣੇ ਆਪ ਹੀ ਖਤਮ ਹੋ ਜਾਏਗਾ। ਦੇਖੋ, ਮੈਂ ਕਹਿੰਦਾ ਵੀ ਤੁਹਾਡੇ ਤੇ ਨੌਜਵਾਨਾਂ ਨੂੰ ਮੈਂ ਇਹ ਸਮਝਦਾ ਵੀ ਨੌਜਵਾਨਾਂ ਤੇ ਬੜਾ ਵੱਡਾ ਯਕੀਨ ਕੀਤਾ ਪੰਜਾਬ ਵਾਸੀਆਂ ਨੇ। ਸਾਰੀਆਂ ਪੰਚਾਇਤਾਂ ਨੌਜਵਾਨਾਂ ਚੁਣੀਆਂ ਨੇ, 90% ਚੋਂ ਜਿਹੜੀਆਂ ਪੰਚਾਇਤਾਂ ਨੌਜਵਾਨਾਂ ਨੇ ਚੁਣੀਆਂ ਨੇ ਤੇ ਤੁਹਾਡੇ ਤੇ ਜੋ ਵਿਸ਼ਵਾਸ ਕਰਕੇ ਪਿੰਡ ਦੇ ਲੋਕਾਂ ਨੇ ਬੋਝ ਪਾਇਆ ਹੈ ਤੇ ਉਸ ਨੂੰ ਤੁਸੀਂ ਪੂਰਾ ਵਿਸ਼ਵਾਸ ਨੂੰ ਨਿਭਾਉਣਾ, ਉਸ ਵਿਸ਼ਵਾਸ ਤੇ ਪੂਰੇ ਉਤਰਨਾ ਔਰ ਜਿਹੜੀ ਲੋਕਾਂ ਦੀ ਸੇਵਾ ਜਿਹੜੀ ਉਹ ਤਨਦੇਹੀ ਦੇ ਨਾਲ ਕਰਨੀ ਹੈ।
ਸੜਕ ਵਾਲਾ ਤਾਂ ਕੋਈ ਹੈ ਨਹੀਂ ਸੀਗਾ, ਐਂ ਲੱਗਦਾ ਸੀ ਜਿਵੇਂ ਛੱਪੜ ਹੁੰਦਾ ਕੋਈ, ਤੇ ਬੜੇ ਲੋਕ ਪਰੇਸ਼ਾਨ ਹੁੰਦੇ ਸੀ। ਸਾਡੇ ਇੱਥੇ ਦੋ ਤਿੰਨ ਧਾਰਮਿਕ ਸਥਾਨ ਪੈਂਦੇ ਸੀ ਰੋਡ ਤੇ, ਤੇ ਮਤਲਬ ਸੰਗਤ ਨੂੰ ਆਉਣ 'ਚ ਬੜੀ ਦਿੱਕਤ ਹੁੰਦੀ ਸੀ। ਪਰ ਹੁਣ ਅਸੀਂ ਜਦੋਂ ਇਹ ਰਿਕੁਐਸਟ MLA ਸਾਹਿਬ ਨੂੰ ਕਰੀ ਕਿ ਇਹਦਾ ਸਾਨੂੰ ਰੋਡ ਜਿਹੜਾ ਹੈਗਾ ਬਣਾ ਕੇ ਦਿਓ, ਤੇ MLA ਸਾਹਿਬ ਨੇ ਇਹਦੇ ਬਾਰੇ PWD ਨਾਲ ਗੱਲ ਕੀਤੀ। PWD ਨੇ ਬੋਲਿਆ ਕਿ ਅਸੀਂ ਨਹੀਂ ਬਣਾ ਸਕਦੇ ਕਿ ਸਾਡੇ ਕੋਲ ਫੰਡ ਦੀ ਜਿਹੜੀ ਹੈ ਅਵੇਲੇਬਿਲਟੀ ਨਹੀਂ ਹੈਗੀ। ਪਰ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਭਾਵੇਂ ਉਹ ਫੰਡ ਆਪਣੇ ਕੋਲੋਂ ਅਰੇਂਜ ਕਰਵਾਏ, ਕੁਝ ਫੰਡ ਉਹ ਜਿਹੜੇ ਹੈਗੇ ਉਹਨਾਂ ਨੇ ਮਨਰੇਗਾ 'ਚੋਂ ਕਰਾਏ, ਉਹ ਫੰਡ ਅਰੇਂਜ ਕਰਾ ਕੇ ਇਹ ਰੋਡ ਜਿਹੜੀ ਹੈਗੀ ਜੀ ਅੱਜ ਬਣਨੀ ਸ਼ੁਰੂ ਹੋ ਗਈ ਹੈ। ਤੇ ਹੋਰ ਵੀ ਬੜੇ ਕੰਮ ਹੈ ਜਿਹੜੇ MLA ਸਾਹਿਬ ਨੂੰ ਅਸੀਂ ਦੱਸਿਆ, ਜਿਵੇਂ ਪਿੰਡ ਦੀ ਇੱਕ ਪਾਰਕ ਬਣਾਉਣ ਬਾਰੇ ਅਸੀਂ ਦੱਸਿਆ, ਉਹ ਪਾਰਕ ਦਾ ਵੀ ਉਹਨਾਂ ਨੇ ਅੱਜ ਬੋਲਦੇ ਕਿ ਮਤਾ ਪਾ ਕੇ ਦਿਓ, ਆਪਾਂ ਪਾਰਕ ਵਾਸਤੇ ਤੁਹਾਨੂੰ ਫੰਡ ਦਿੰਦੇ ਹਾਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹੋਰ ਕਿਹੜੇ ਕਿਹੜੇ ਕੰਮ ਨੇ, ਜਿਵੇਂ ਓਪਨ ਜਿਮ ਹੁੰਦੇ ਆ ਜਾਂ ਸਟੇਡੀਅਮ ਵਗੈਰਾ ਹੁੰਦੇ
ਦੇਖੋ ਜੀ, ਜਿਹੜੀ ਅਸੀਂ ਪਾਰਕ ਬਣਾਉਣ ਜਾ ਰਹੇ ਹਾਂ, ਉਹਦੇ 'ਚ ਅਸੀਂ ਓਪਨ ਜਿਮ, ਬੱਚਿਆਂ ਦੇ ਖੇਡਣ ਲਈ ਝੂਲੇ ਲਾ ਰਹੇ ਹਾਂ ਤੇ ਉਹਦੇ ਲਈ ਵੀ MLA ਸਾਹਿਬ ਨਾਲ ਸਾਰੀ ਗੱਲ ਹੋ ਗਈ ਹੈ।
ਓਕੇ।
ਕਹਿੰਦੇ ਪਹਿਲਾਂ ਚਾਰ ਦੀਵਾਰੀ ਕਰਾ ਕੇ ਪਾਰਕ ਬਣਾਓ, ਪਾਰਕ ਬਣਾ ਕੇ ਉਹਦੇ 'ਚ ਝੂਲੇ, ਓਪਨ ਜਿਮ ਵਗੈਰਾ ਲਾ ਦਾਂਗੇ। ਇੱਕ ਜਿਮ, ਇੱਕ ਸੌਰੀ, ਆਪਾਂ ਹੋਰ ਪਾਰਕ ਜਿਹੜੀ ਆ ਬਣਾਉਣ ਜਾ ਰਹੇ ਹਾਂ ਪਿੰਡ 'ਚ, ਉਹਦੇ ਲਈ ਵੀ ਆਪਾਂ ਪਿੰਡ ਨਗਰ ਦਾ ਸਾਰੇ ਦਾ ਸਾਥ ਹੋਏਗਾ। ਅੱਗੇ MLA ਸਾਹਿਬ ਤੋਂ ਆਪਾਂ ਫੰਡ ਲਵਾਂਗੇ ਤੇ ਸਾਨੂੰ ਉਮੀਦ ਹੈ ਜੀ ਪੂਰੀ MLA ਸਾਹਿਬ ਤੋਂ ਕਿ ਉਹ ਸਾਨੂੰ ਫੰਡਾਂ ਦੀ ਕਮੀ ਨਹੀਂ ਆਉਣ ਦੇਣਗੇ। ਤੇ ਆਮ ਆਦਮੀ ਪਾਰਟੀ ਦਾ ਜਿਹੜਾ ਮੋਟਿਵ ਹੈਗਾ ਹੈ, ਪਿੰਡਾਂ 'ਚ ਨਸ਼ਾ ਖਤਮ ਕਰਨਾ, ਪਿੰਡਾਂ ਦਾ ਵਿਕਾਸ ਕਰਨਾ, ਉਹਦੇ ਤੇ ਸਾਡੀ ਜਿਹੜੀ ਸਰਕਾਰ ਹੈ ਉਹ ਵਚਨਬੱਧ ਹੈ ਤੇ ਉਹਨਾਂ ਦੇ ਨਾਲ ਨਾਲ ਅਸੀਂ ਪੂਰੀ ਸਾਡੀ ਪੰਚਾਇਤ ਪੂਰੀ ਵਚਨਬੱਧ ਹੈ ਜੀ। ਅਸੀਂ ਨਗਰ ਦੇ ਜਿੰਨੇ ਵਿਕਾਸ ਦੇ ਕੰਮ ਹੈ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਕਰਾਂਗੇ।
ਕਿ ਹੰਭਲਾ ਮਾਰੀਏ ਕਿ ਪਿੰਡਾਂ 'ਚ ਜਿਹੜਾ ਨਸ਼ਾ ਸਾਡੇ ਬੱਚਿਆਂ ਨੂੰ ਬਹੁਤ ਪਰੇਸ਼ਾਨ ਕਰ ਰਿਹਾ, ਪਰਿਵਾਰਾਂ ਦੇ ਪਰਿਵਾਰ ਉਜਾੜ ਰਿਹਾ, ਆਪਾਂ ਉਹਨਾਂ ਨੂੰ ਰੋਕੀਏ। ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਹਲਕੇ ਦੇ MLA ਸਰਦਾਰ ਕੁਲਵੰਤ ਸਿੰਘ ਜੀ ਨੂੰ, ਉਹ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖਣ। ਸਰਦਾਰ ਕੁਲਵੰਤ ਸਿੰਘ ਜੀ।